ਤੇ ਜਦ ਜਦ ਤੂੰ ਛੁਡਾਉਣਾ ਚਾਹੁੰਦੀ ਸੀ, ਹੱਥ ਫੜ ਕੇ ਕੀ ਕਰਦਾ? ਜਦ ਤੂੰ ਛੁਡਾਉਣਾ ਚਾਹੁੰਦੀ ਸੀ, ਹੱਥ ਫੜ ਕੇ ਕੀ ਕਰਦਾ? ਯਾਰ ਯਾਰ ਮੈਂ ਕੱਲਾ ਕਹਿਰਾ ਦੁਨੀਆ ਦੇ ਨਾਲ ਲੜ ਕੇ ਕੀ ਕਰਦਾ? ਮੈਂ ਕੱਲਾ ਕਹਿਰਾ ਦੁਨੀਆ ਦੇ ਨਾਲ ਲੜ ਕੇ ਕੀ ਕਰਦਾ? ਤੇ ਪਹਿਲਾਂ ਹੀ ਅੰਦਰ ਧੱਕਾ ਮੁੱਕੀ ਹੋ ਰਹੀ ਸੀ ਖਾਸੀ, ਪਹਿਲਾਂ ਹੀ ਅੰਦਰ ਧੱਕਾ ਮੁੱਕੀ ਹੋ ਰਹੀ ਸੀ ਖਾਸੀ, ਫਿਰ ਫਿਰ ਜ਼ਬਰਦਸਤੀ ਦਿਲ ਤੇਰੇ ਵਿੱਚ ਵੜ ਕੇ ਕੀ ਕਰਦਾ? ਤੇ ਜਦ ਪਤਾ ਸੀ ਕਿਵੇਂ, ਕਿੱਥੇ, ਕਦੋਂ ਤੂੰ ਮੈਨੂੰ ਛੱਡਣਾ, ਜਦ ਪਤਾ ਸੀ ਕਦੋਂ, ਕਿੱਥੇ, ਕਿਵੇਂ ਤੂੰ ਮੈਨੂੰ ਛੱਡਣਾ, ਫਿਰ ਦੱਸ ਮੈਂ ਮੇਰੀ ਕਿਸਮਤ ਮੂਹਰੇ ਅੜ ਕੇ ਕੀ ਕਰਦਾ? ਤੇ ਜਦੋਂ ਸੋਚ ਮੇਰੀ ਝੰਜੋੜ ਕੇ ਮੈਨੂੰ ਬੋਦਾ ਕਰ ਗਈ ਤੂੰ, ਤੇ ਜਦੋਂ ਜਦੋਂ ਸੋਚ ਮੇਰੀ ਝੰਜੋੜ ਕੇ ਮੈਨੂੰ ਮੈਨੂੰ ਬੋਦਾ ਕਰ ਗਈ ਤੂੰ, ਮੈਂ ਵਿੱਚ ਹਵਾਵਾਂ ਉੱਡਦੇ ਹਰਫ ਵੀ ਫੜ ਕੇ ਕੀ ਕਰਦਾ? ਤੇ ਤੈਨੂੰ ਸ਼ੌਂਕ ਸੀ ਨੰਗੇ ਸਿਰ ਦੁਨੀਆ ਵਿੱਚ ਘੁੰਮਣ ਦਾ, ਯਾਰ ਤੈਨੂੰ ਸ਼ੌਂਕ ਸੀ ਨੰਗੇ ਸਿਰ ਦੁਨੀਆ ਵਿੱਚ ਘੁੰਮਣ ਦਾ, ਮੈਂ ਤਾਰੇ ਤੇਰੀ ਚੁੰਨੀ ਉੱਤੇ ਜੜਕੇ ਕੀ ਕਰਦਾ? ਤੇ ਤੂੰ ਮੇਰਾ ਬਹਾਨਾ ਲਾ ਕੇ, ਤੂੰ ਮੇਰਾ ਬਹਾਨਾ ਲਾ ਕੇ ਮਿਲਦਾ ਰਿਹਾ ਗੈਰਾਂ ਨੂੰ, ਤੂੰ ਮੇਰਾ ਬਹਾਨਾ ਲਾ ਕੇ ਮਿਲਦਾ ਰਿਹਾ ਗੈਰਾਂ ਨੂੰ, ਸੁਬਾਹ ਤੋਂ ਸ਼ਾਮ ਤੱਕ ਮੈਂ ਰਾਹ ਵਿੱਚ ਖੜ੍ਹ ਕੇ ਕੀ ਕਰਦਾ? ਤੇ ਸੋਚਿਆ ਸੀ ਮਰ ਕੇ ਮੁਕਤੀ ਮਿਲ ਜਾਏਗੀ ਮੈਨੂੰ, ਉਹ ਸੋਚਿਆ ਸੀ ਸੋਚਿਆ ਸੀ ਮਰ ਕੇ ਮੁਕਤੀ ਮਿਲ ਜਾਏਗੀ ਮੈਨੂੰ, ਜਦ ਰੂਹ ਹੀ ਤੇਰੇ ਕੋਲ ਸੀ ਮੈਂ ਅਰਥੀ ਚੜ੍ਹ ਕੇ ਕੀ ਕਰਦਾ? ਤੇ ਖੁਦ ਆਪੇ ਯਾਰ ਨਿਮਾਣਾ ਉਜੜਨਾ ਚਾਹੁੰਦਾ ਸੀ, ਖੁਦ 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 ਆਪੇ ਆਪੇ ਯਾਰ ਨਿਮਾਣਾ ਉਜੜਨਾ ਚਾਹੁੰਦਾ ਸੀ, ਫਿਰ ਦੋਸ਼ ਵੀ ਸਾਰਾ ਤੇਰੇ ਸਿਰ ਮੜ੍ਹ ਕੇ ਕੀ ਕਰਦਾ? ਹੋ ਜਦ ਤੂੰ ਛੁਡਾਉਣਾ ਚਾਹੁੰਦੀ ਸੀ, ਹੱਥ ਫੜ ਕੇ ਕੀ ਕਰਦਾ? ਮੈਂ ਕੱਲਾ ਕਹਿਰਾ ਦੁਨੀਆ ਦੇ ਨਾਲ ਲੜ ਕੇ ਕੀ ਕਰਦਾ, ਲੜ ਕੇ ਕੀ ਕਰਦਾ?